969 ਖੜਾ ਝੋਟਾ। ਟਾਇਰ ਕਰ ਰਿਹਾ ਬਾਈ ਫੋਰਮੈਨ। ਇਹ ਖੜਾ ਬਾਈ ਟਰੈਕਟਰ, ਮੈਨੂੰ ਲੱਗਦਾ ਐ ਪਲਟਿਆ ਵਾ ਵੀ ਜਿੱਕਣਾ ਹੁੰਦਾ। ਇਹ ਦੇਖੋ ਟਰੈਕਟਰ। ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ, ਤੁਹਾਡੇ ਆਪਣੇ ਚੈਨਲ Punjabvlogs0037 ਤੇ। ਹੋਰ ਬਾਈ ਕਿੱਦਾਂ? ਉਮੀਦ ਆ ਤੁਸੀਂ ਵਧੀਆ ਤੇ ਗੁੱਡ ਹੋਵੋਗੇ। ਅੱਜ ਦੇ ਵਲੌਗ ਵਿੱਚ ਜਾ ਰਹੇ ਹਾਂ ਬਾਈ ਆਪਾਂ ਰਾਜਪੁਰੇ। ਰਾਜਪੁਰੇ ਜਾਣ ਦਾ ਕਾਰਨ ਆਪਣਾ ਬਾਈ ਜਿਹੜਾ ਆਪਣਾ ਨਵਾਂ 24 ਮਾਡਲ swraj ਨਾ, ਇਹਦੇ ਨਾ ਇੱਧਰ ਵਾਲੇ ਚੱਕੇ ਮਾ ਤੇ ਮਾੜੀ ਮਾੜੀ ਆਵਾਜ਼ ਆ ਰਹੀ ਆ। ਐਂ ਤਾਂ ਮੈਂ ਚੈੱਕ ਕਰਿਆ, ਮੈਨੂੰ ਐਂ ਲੱਗ ਰਿਹਾ ਵੀ ਇਹਦੇ ਨਟ ਢਿੱਲੇ ਆ ਬਾਈ, ਤਾਂ ਕਰਕੇ ਆਵਾਜ਼ ਕਰ ਰਿਹਾ ਆਹ। ਫੇਰ ਮਹਾ ਇੱਕ ਵਾਰ ਚੰਗੀ ਤਰ੍ਹਾਂ ਚੈੱਕ ਵੀ ਕਰਾ ਲੈਂਦੇ ਆ ਬਾਈ, ਨਵਾਂ ਹਜੇ, ਠੀਕ ਆ। ਬਾਕੀ ਉਹ ਕੰਪਨੀ ਵਾਲਾ ਫ੍ਰੀ ਕਰਕੇ ਦੇਣਗੇ ਉਹ ਤਾਂ ਜਿਹੜਾ ਵੀ ਕੁਝ ਹੋਇਆ। ਚੱਲ ਹੁਣ ਆਪਾਂ ਏਜੰਸੀ ਮਾ ਲੈ ਕੇ ਚੱਲਦੇ ਆ, ਬਣੇ ਰਹੋ ਬਲੌਗ ਦੇ ਵਿੱਚ ਬਾਈ, ਤੁਹਾਨੂੰ ਦਿਖਾਉਂਦੇ ਆ ਰਾਜਪੁਰੇ ਦੀ ਏਜੰਸੀ, ਠੀਕ ਆ। ਨਾਲੇ ਦਾ ਕਾਰਨ ਪਤਾ ਲੱਗ ਜੂਗਾ ਪੱਕਾ ਵੀ ਕਾਹਤੇ ਮਾੜੀ ਮਾੜੀ ਆਵਾਜ਼ ਕਰ ਰਿਹਾ ਬਾਈ ਜੇ ਆਪਾਂ ਬ੍ਰੇਕ ਦੱਬਦੇ ਆ। ਹੈ ਤਾਂ ਮੈਨੂੰ ਲੱਗਦਾ, ਮੇਰਾ ਤਾਂ ਗੈਸ ਕਹਿ ਰਿਹਾ ਵੀ ਇਹਦਾ ਬਾਈ ਚੱਕੇ ਦੇ ਨਟ ਢਿੱਲੇ ਆ, ਵੀ ਹੋਰ ਕੋਈ ਕਾਰਨ ਹੋ ਨਹੀਂ ਸਕਦਾ, ਠੀਕ ਆ। ਚਲੋ ਆਪਾਂ ਹੁਣ ਇਹਨੂੰ ਰਾਜਪੁਰੇ ਲੈ ਚੱਲਦੇ ਆ ਬਾਈ, ਠੀਕ ਆ। ਬਲੌਗ ਤੇ ਬਣੇ ਰਹੋ ਬਾਈ, ਕਰਦੇ ਆਪਾਂ ਦੁਬਾਰਾ। ਹਾਂਜੀ ਬਾਈ, ਫਾਈਨਲੀ ਆਪਾਂ ਰਾਜਪੁਰੇ ਵਰਕਸ਼ਾਪ ਤੇ ਪਹੁੰਚ ਗਏ ਬਾਈ। ਆ ਦੇਖੋ, ਆ ਰਹੀ ਸ਼ੋਰੂਮ ਏਜੰਸੀ swraj ਵਾਲਿਆਂ ਦੀ ਬਾਈ। ਇਹਨਾਂ ਦੀ ਜਿਹੜੀ ਵਰਕਸ਼ਾਪ ਆ ਉਹ ਪਰਾਂ ਬਾਈ। ਦੇਖੋ ਬਾਈ, ਪਹੁੰਚ ਗਏ ਆਪਾਂ ਸ਼ੋਰੂਮ ਤੇ। ਇਹ ਬਾਈ ਵਰਕਸ਼ਾਪ ਆ, ਸ਼ੋਰੂਮ ਪਰਾਂ ਹੀ ਆ। ਇੱਥੇ ਇਹਦਾ ਸਟਾਕ ਖੜਾ ਬਾਈ, ਜਿੰਨੇ ਵੀ ਟਰੈਕਟਰ ਆ ਨਵੇਂ ਨੂੰ ਮੈਂ ਇੱਥੇ ਬਹੁਤ ਟਰੈਕਟਰ ਵਿਕਦਾ ਬਾਈ। ਕੋਹਲੀ ਦਾ ਆ, ਕੋਹਲੀ ਦੀ ਏਜੰਸੀ ਆ। ਪਹੁੰਚ ਗਏ ਬਾਈ। ਕਿਆ ਹਾਲ ਹੈ ਜੀ? ਉਹ ਬਾਜੀ ਕਰ ਰਿਹਾ ਮਾੜਾ ਜਿਹਾ, ਮੈਨੂੰ ਲੱਗਦਾ ਨਟ। ਦੇਖੋ ਬਾਈ, swraj ਨਵੇਂ ਨਵੇਂ ਖੋਲੇ ਨੇ ਬਾਈ, ਆਹ ਕਰ ਰਿਹਾ ਬਾਈ ਕੰਮ। ਦੋ ਹਿੱਸਿਆਂ ਵੰਡਦਾ ਬਾਈ swraj। ਇਹ ਖੜਾ ਬਾਈ ਟਰੈਕਟਰ, ਮੈਨੂੰ ਲੱਗਦਾ ਐ ਪਲਟਿਆ ਵਾ ਵੀ ਜਿੱਕਣਾ ਹੁੰਦਾ। ਇਹ ਦੇਖੋ ਟਰੈਕਟਰ, ਛਤਰੀ ਵਿੰਗੀ ਹੋਈ ਹੈ, ਮਗਰਾੜ ਵੀ ਵਿੰਗੇ ਹੋਏ ਵੇ। ਦੇਖੋ ਪਲਟਿਆ ਬਾਈ ਆ ਬਾਈ, ਪਲਟਿਆ ਬਾਈ ਟਰੈਕਟਰ ਆਹ। ਆ ਦੇਖੋ, ਕਰਾਹ ਪਰ ਚੱਲਦਾ ਬਾਈ, ਕਰਾਹ ਪਰ, ਫਰੰਟ ਕਰਾਹ ਵੀ ਲੱਗਿਆ ਹੋਇਆ ਇਹਦੇ ਵੀ। 4x4 ਆ ਬਾਈ। ਕਰ ਰਿਹਾ ਬਾਈ ਫੋਰਮੈਨ ਚੈੱਕ ਟਰੈਕਟਰ ਨੂੰ।
ਬਾਈ ਫੋਰਮੈਨ ਕਹਿ ਰਿਹਾ ਨਟੇ ਢਿੱਲੇ ਆ ਬਾਈ, ਹੋਰ ਕੋਈ ਪ੍ਰੋਬਲਮ ਨਹੀਂ ਹੈਗੀ। ਕਿਉਂ ਨਵੇਂ ਟਰੈਕਟਰਾਂ ਦਾ ਤੁਹਾਨੂੰ ਪਤਾ ਹੀ ਆ, ਇੱਕ ਵਾਰ ਹੱਥ ਮਰਾਉਣਾ ਚਾਹੀਦਾ ਬਾਈ ਬਾਅਦ ਚ ਸਾਰਿਆਂ ਨੂੰ। ਕਰ ਰਿਹਾ ਬਾਈ ਫੋਰਮੈਨ ਨਟਾਂ ਨੂੰ ਟਾਈਟ, ਨਟੇ ਢਿੱਲੇ ਆ ਬਾਈ। ਹੋਰ ਜੀ?
ਕੀ ਹਾਲ ਹੈ?
ਬਾ ਵਧੀਆ ਜੀ। ਆਪਣਾ ਪੁੱਡੀ ਬਾਈ ਆ ਬਾਈ। ਬਹੁਤ ਜ਼ਿਆਦਾ ਢਿੱਲੇ ਤੇ ਬਾਈ ਨਟ, ਦੇਖੋ ਤੁਸੀਂ, ਦੋ ਦੋ ਤਿੰਨ ਤਿੰਨ ਚੂੜੀਆਂ ਚੜ੍ਹ ਗਏ ਬਾਈ, ਤਾਂ ਹੀ ਆਵਾਜ਼ ਕਰ ਰਿਹਾ ਤਾ ਜੀ। ਬਾਈ ਹੁਣ ਤੁਹਾਨੂੰ ਦਿਖਾਉਂਦੇ ਆ swraj ਦਾ ਸਟਾਕ ਹੈ। ਅੱਛਾ ਸਰ, ਦੇਖੋ ਬਾਈ 969 ਖੜਾ ਝੋਟਾ। ਟਾਇਰ ਦੇਖੋ ਬਾਈ, MRF ਦੇ ਟਾਇਰ ਆਉਂਦੇ ਆ ਨਾ ਦੂਏ, 4x4 ਨੂੰ MRF ਦੇ ਆਉਂਦੇ ਆ ਨਾ ਬਾਈ?
ਹਾਂਜੀ।
4x4 ਨੂੰ MRF ਦੇ ਟਾਇਰ ਆਉਂਦੇ ਆ।
ਕਈ ਵਾਰ ਗੁੱਡੀਅਰ ਵੀ ਆ ਜਾਂਦਾ, ਸੀਏਟ ਵੀ ਆ ਸਕਦਾ, ਜਿਹੜਾ ਅਪੋਲੋ ਵੀ ਆ ਸਕਦਾ।
ਅੱਛਾ, ਦੇਖੋ ਬਾਈ ਟਰੈਕਟਰ।
ਪਤਾ ਕਿਆ, ਚੈਨ ਚੱਲਦੀ ਹੁੰਦੀ ਹੈ, ਜਿਹੜੇ ਮਹੀਨੇ ਮੈਂ ਚੱਲਦੀ ਹੁੰਦੀ ਹੈ ਨਾ ਬਈ, ਉਹੀ ਚੱਲੀ ਜਾਂਦੇ ਜਾਂ 15 ਦਿਨ, ਹਫਤਾ ਦਾ 15 ਦਿਨ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਇਹਦੇ ਬਾਈ ਸ਼ਟਲ ਗੇਅਰ ਆ ਗਿਆ ਟਰੈਕਟਰ ਮਾ ਇਹਨਾਂ ਵਿੱਚ।
ਉਸ ਟਾਈਮ ਚੈਨ ਚੱਲਦੀ ਹੁੰਦੀ ਹੈ ਉਹਨਾਂ ਦਾ ਹੀ ਆਉਂਦੀ ਹੈ। ਸ਼ਟਰ ਗੇਅਰ ਹੈ।
ਹਾਂ, ਬਾਕੀ ਆਪਾਂ ਮੋਡ ਵੀ ਦੇ ਵੇ ਨਾ, ਇਕੋ ਮੋਡ, ਪਾਵਰ ਮੋਡ।
ਹਾਂ, ਇਹ ਉਹ ਹੈ ਹਾਈ ਲੋ ਮੀਡੀਅਮ।
ਠੀਕ ਹੈ ਬਾਈ, ਠੀਕ ਨਾ। ਹਾਈ ਲੋ ਮੀਡੀਅਮ ਤਾਂ ਆਹ ਇਹ ਮੋਡ ਆ ਗਏ ਨਾ, ਇਕੋ ਮੋਡ, ਜੇਕਰ ਸੜਕ ਪਰ HP ਘੱਟ ਜਾਂਦੀ ਹੋਣੀ ਇਹਦੀ, ਹੈ ਨਾ?
ਸਪੀਡ ਘੱਟ ਵੱਧ ਕੇ ਬਟਨਾਂ ਕੀ ਹੈ ਇਹ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਟਰੈਕਟਰ ਤਾਂ ਬਹੁਤ ਬਦਲਤਾ ਨਾ ਦੂਏ ਨਾਲੋਂ। ਬਾਕੀ ਬਾਈ ਲਿਫਟ ਵੀ ਇਹਦੀ ਦੂਈ ਦੇਤੀ ਉਹਨਾਂ ਨੇ ਬਟਨ ਵਾਲੀ।
ਹਾਲੀ ਨਵੀਂ ਇਸ ਚ ਨਹੀਂ ਆਈ ਬਟਨਾਂ ਵਾਲੀ।
ਇਹ ਆਈ ਵੀ ਹਾਂ ਹਾਂ ਹੈਗੀ, ਇੱਧਰ ਆ ਦੇਖੋ।
ਆ ਗਈ? ਨਹੀਂ, ਬਟਨਾਂ ਵਾਲੀ ਨਹੀਂ ਹੈ, ਮਤਲਬ ਲਿਫਟ ਤਾਂ ਇਸੀ ਨਾਲੇ ਚੱਲਦੀ ਹੈ।
ਦੇਖੋ ਬਾਈ 4x4 swraj ਖੜਾ ਆਪਣਾ, ਘੈਂਟ ਲੱਗਦਾ ਬਾਈ ਆ ਵੀ, ਪਰ ਨੀਵਾਂ ਉਹਦੇ ਆ ਕਰਤੇ ਬਾਈ ਮਾੜਾ ਜਿਹਾ ਨੀਵਾਂ ਜ਼ਿਆਦਾ ਹਨਾ।
ਹਾਂਜੀ।
ਬਾਕੀ ਆ ਖੜਾ ਆਪਣਾ ਨਾਲ ਦਾ ਬਾਈ। ਟਰੈਕਟਰਾਂ ਦਾ ਸਟਾਕ ਤਾਂ ਬਹੁਤ ਖੜਾ ਹੈ। ਜੇ 969 ਆ ਵੀ ਬਾਈ ਝੋਟਾ ਟਰੈਕਟਰ ਆ, ਜਾਨ ਬਹੁਤ ਆ ਪਰ ਤੇਲ ਜ਼ਿਆਦਾ ਪੀਂਦਾ ਬਾਈ ਆਹ। ਬਾਕੀ ਆਪਣੇ ਆਪਣੇ ਜੇ ਘੱਟ ਚੱਕਰਾਂ ਚਲਾਉਂਗਾ ਤਾਂ ਐਵਰੇਜ ਵਧੀਆ ਮਿਲ ਜੂਗੀ। ਮਗਰ ਆੜ ਦੇਖੋ ਬਾਈ, ਬੈਕ ਲੁੱਕ ਦੇਖੋ ਟਰੈਕਟਰ ਦੀ। ਇਹ ਸਿਸਟਮ ਦੇਖੋ ਕਿੰਨਾ ਹੈਵੀ ਲੱਗਿਆ ਹੋਇਆ। ਜ਼ਿਆਦਾ ਕੰਮ ਖਾਤਰ ਬਾਈ ਆਹ ਟਰੈਕਟਰ ਬੈਸਟ ਆ। ਬਾਕੀ ਆ ਸੈਂਟਰ ਗੇਅਰ 14 ਦੇ ਟਾਇਰਾਂ 'ਚ swraj ਆ ਬਾਈ। ਇਹਦੇ ਤੇ ਟਾਇਰ ਛੋਟੇ ਛੋਟੇ ਲੱਗਦੇ ਆ ਬਾਈ। ਇਹਦੇ ਵਿੱਚ ਆਪਾਂ ਨੂੰ ਇਹ 'ਚ ਵੀ ਗੁੱਡੀਆ ਦੇ ਟਾਇਰ ਮਿਲਦੇ ਆ, ਪਰ ਆਪਾਂ ਜੈਕ ਬਾਈ ਡਬਲ ਮਿਲਦਾ ਆਪਾਂ ਨੂੰ। ਇਹ ਟੌਪ ਮਾਡਲ 'ਚ ਨਹੀਂ ਮਿਲਦਾ ਹਨਾ ਬਈ ਜੈਕ ਡਬਲ?
ਕਿਹੜਾ ਜੀ?
ਇਹ ਮੈਂ ਜੈਕ ਡਬਲ ਆਉਂਦਾ ਨਾ ਸੈਂਟਰ ਗੇਅਰ ਵਾਲੇ ਮਾ।
ਹਾਂ, ਸੈਂਟਰ ਗੇਅਰ ਚ ਹੈ ਸਿਰਫ,
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਬਾਈ, ਠੀਕ।
ਦੂਜੇ 'ਚ ਨਹੀਂ ਹੈ ਡਬਲ।
ਜਿਹੜੇ ਬਾਈ ਸਿੰਪਲ ਆਪਣੇ ਨਾਲ ਤੇ ਜਿਹੜੇ ਟੌਪ ਮਾਡਲ ਆ ਉਹਨਾਂ 'ਚ ਇੱਕੋ ਜਿਹਾ ਸਿੰਗਲ ਜੈਕ ਮਿਲਦਾ ਆਪਾਂ ਨੂੰ। ਜਿਸ ਤਰ੍ਹਾਂ ਸੈਂਟਰ ਗੇਅਰ ਖੜਾ ਬਾਈ, ਇਹਦੇ ਵਿੱਚ ਵੀ ਡਬਲ ਜੈਕ ਮਿਲਦਾ ਆਪਾਂ ਨੂੰ। ਜਿਸ ਤਰ੍ਹਾਂ ਉਹ 'ਚ ਆਪਾਂ ਨੂੰ ਸਿੰਗਲ ਜੈਕ ਮਿਲਦਾ ਦੇਖਣ ਨੂੰ। ਆ ਦੇਖੋ ਸਾਈਡ ਗੇਅਰ ਵਾਲੇ 'ਚ ਇਹ ਸਿੰਗਲ ਜੈਕ ਮਿਲਦਾ ਬਾਈ।
ਦੋ ਟਰੈਕਟਰ ਖੜੇ ਆ ਬਾਈ, 4x4 969 ਜਿਹੜਾ ਟਰੈਕਟਰ। ਬਾਕੀ ਉਹ ਪਰਲੀ ਸਾਈਡ ਆ ਨਾ ਜੀ। ਠੀਕ ਹੈ, ਠੀਕ ਹੈ। ਦੇਖੋ ਬਾਈ, ਆਪਾਂ ਹੁਣ ਦੂਈ ਸਾਈਡ ਆਏ ਆ। ਇਹਦਾ ਖੜਾ 744 FE, ਇਹ ਵੀ 15 ਸਪੀਡਾਂ 'ਚ ਆ ਗਿਆ ਬਾਈ। ਟਾਇਰ ਇਹਦੇ 14 ਦੇ ਆ ਨਾ, 14 ਦੇ ਆ, 14 9 28 ਦੇ। ਬਾਕੀ ਟਰੈਕਟਰਾਂ ਦਾ ਸਟਾਕ ਤਾਂ ਬਾਈ ਇੱਧਰ ਵੀ ਬਹੁਤ ਜ਼ਿਆਦਾ ਖੜ੍ਹੇ ਆ ਟਰੈਕਟਰ ਤਾਂ। ਆ ਦੇਖੋ swraj, ਇਹ ਪੋਲੋ ਦੇ ਟਾਇਰ ਵੀ ਆ ਗਏ ਵੀ ਇਹ ਮਾ।
ਪੋਲੋ ਵੀ ਆ ਰਹੇ, ਸੀਐਟ ਵੀ ਆ ਰਹੇ।
ਬਾਈ ਟਾਇਰ ਸਾਰਿਆਂ ਮੈਂ ਲੈਦੇ ਲੈਦੇ ਆ ਰਹੇ ਆ। ਦੇਖੋ ਆ ਸੈਂਟਰ ਗੇਅਰ ਆ ਵੀ, ਡਬਲ ਜੈਕ ਲੱਗਿਆ ਹੋਇਆ ਇਹਨੂੰ ਵੀ। ਇਹ ਵੀ ਬਾਕੀ ਕਿਸੇ ਮੇਰੇ ਵੀਰ ਭਾਈ ਨੇ ਛਤਰੀ ਲਾਉਣੀ ਆ, ਛਤਰੀਆਂ ਦੇ ਸਟਾਕ ਵੀ ਬਹੁਤ ਪਿਆ ਉਰੇ। ਆ ਦੇਖੋ ਜੂ ਪੈਪ ਤੇ ਆ ਦੋ ਹੀ ਲਾਈਟਾਂ ਵਾਲੀ ਛਤਰੀ ਹੋ ਗਈ, ਇੱਕ ਸਿੰਪਲ ਛਤਰੀ ਹੋ ਗਈ ਬਾਈ। ਟਰੈਕਟਰ ਬਹੁਤ ਖੜਿਆ ਬਾਈ ਕੰਪਨੀ ਦਾ। ਉਹ ਬਾਈ 4x4 ਕਿੱਥੇ ਖੜਾ ਉਹ 744 ਰੈੱਡ ਕਲਰ ਵਾਲਾ?
ਹਾਂ, ਸਾਈਡ ਗੇਅਰ ਗੇਅਰ ਚ ਹੈ।
744 ਰੈੱਡ ਕਲਰ ਵਾਲਾ 4 ਉਹ ਕਿੱਥੇ ਖੜਾ ਹੈ?
ਉਹ ਅੱਗੇ ਖੜਿਆ ਏਜੰਸੀ।
ਅੱਛਾ, ਏਜੰਸੀ 'ਚ ਖੜਿਆ ਉਹ। ਠੀਕ ਆ ਬਾਈ, ਠੀਕ ਆ। ਬਾਕੀ ਬਈ ਇੱਧਰ ਦੇਖੋ ਟਰੈਕਟਰ, ਤਿੰਨ ਚਾਰ ਟਰੈਕਟਰ ਇੱਧਰ ਖੜੇ ਆ ਬਾਈ। ਚਲੋ ਠੀਕ ਆ ਬਾਈ, ਆਪਣੇ ਨਟ ਤਾਂ ਟਾਈਟ ਹੋ ਗਏ, ਹੁਣ ਆਪਾਂ ਚੱਲਦੇ ਆਂ ਘਰ ਨੂੰ। ਬਣੇ ਰਹੋ ਬਲੌਗ 'ਚ। ਟਰੈਕਟਰ ਤਾਂ ਬਾਈ ਹੋ ਗਿਆ ਆਪਣਾ ਓਕੇ। ਨਟਾਂ ਦੀ ਉਹ ਘਾਟਤੀ ਬਾਈ, ਨਟ ਟਾਈਟ ਹੋਏ ਤੇ ਚੱਲ ਨਾਲ ਚੈੱਕ ਹੋ ਗਿਆ ਬਾਈ। ਕੰਪਨੀ ਵਾਲਿਆਂ ਨੇ ਚੰਗੀ ਤਰ੍ਹਾਂ ਚੈੱਕ ਵੀ ਕਰ ਲਿਆ ਸਾਰਾ ਟਰੈਕਟਰ, ਤੇ ਕੋਈ ਹਮੇ ਹੋਰ ਕਮੀ ਪੇਸ਼ੀ ਤਾਂ ਨਹੀਂ ਹੈਗੀ ਬਾਈ, ਸਾਰਾ ਕੁਝ ਦੇਖ ਲਿਆ। ਟਰੈਕਟਰ ਆਪਣਾ ਸਾਰਾ ਓਕੇ ਆ ਬਾਈ। ਬਾਈ ਹੁਣ ਆਪਾਂ ਕਰਾਉਣ ਲੱਗੇ ਆਪਣੀ ਥਾਰ ਵਿੱਚ ਹਵਾ, ਤੇਲ ਪਾਉਣ ਆਏ ਤੇ ਮੈਂ ਪੰਪ ਤੇ ਕਰਾ ਲੈਂਦੇ। 35 35 ਕਰਦੀ ਬਾਈ, ਹੈ ਬਾਈ, 35 35 ਕਰਦੀ ਮਹਾ। ਦੇਖੋ ਬਾਈ KFC। ਦੇਖੋ ਬਾਈ ਟਰਾਲਾ, ਆਹ ਕਲੇੜੀ ਬਿੱਟੂ ਦਾ ਬਣਾਇਆ ਹੋਇਆ ਬਾਈ, ਵਧੀਆ ਲੱਗਦਾ ਹੈ ਨਾ, ਘੈਂਟ ਲੱਗ ਰਿਹਾ ਟਰਾਲਾ ਹੀ ਬਣਾਇਆ ਵਾ, ਐਨ ਪੂਰਾ ਹੈਵੀ ਬਣਾਇਆ ਹੋਇਆ ਬਾਈ ਟਰਾਲਾ। ਦੇਖੋ ਬਾਈ ਆਹ ਸਾਰਾ ਚਿੜੀਆ ਘਰ ਹੈ ਬਾਈ ਅੰਦਰ ਤੇ। ਆਹ ਹੁਣ ਗੱਡੀ ਪ੍ਰਾਈਵੇਟ ਤਾਂ ਆਉਂਦੀ ਨਹੀਂ ਹੈਗੀ, ਬਸ ਆਪਾਂ ਕੋਈ ਜੁਗਾੜ ਜੁਗਾੜ ਲਾ ਕੇ ਲੈ ਕੇ ਆਏ ਆ ਬਾਈ। ਉਰੇ ਤਾਂ ਬਸ ਜ਼ਿਆਦਾ ਟਰੈਕਟਰ ਟਰੂਟਰ ਜਿਹੜੇ ਕੰਮ ਕਰਨੇ ਵਾਲੇ ਅੰਦਰ ਉਹੀ ਆਉਂਦੇ ਬਾਈ। ਦੇਖੋ ਆਹ ਕੰਟੇਨਰ ਅਸੀਂ ਅੰਦਰ, ਉਹ ਜਿਹੜੇ ਬੱਸਾਂ ਸ਼ੇਰ ਸ਼ੂਰ ਦੇਖਣਾ ਹੋਵੇ, ਆਹ ਗੇਟ ਖੋਲ ਕੇ ਅੰਦਰ ਇੱਧਰ ਸ਼ੇਰ ਖੁੱਲਾ ਫਿਰਦਾ ਹੁੰਦਾ ਬਾਈ, ਜਿਹੜਾ ਤੁਸੀਂ ਦੇਖਿਆ ਹੋਣਾ ਜਿਹੜੇ ਬੰਦੇ ਆਏ ਹੋਏ ਆ। ਆਹ ਕੰਟੀਨਾ ਬਾਈ ਇੱਧਰ।
ਉਹ ਬਾਈ ਪਹਿਲਾਂ ਨਾਲੋਂ ਰਸ਼ ਘਟ ਗਿਆ ਚਿੜੀਆ ਘਰ ਮਾ, ਇੰਨਾ ਰਿਹਾ ਨਹੀਂ ਹੈ। ਬਾਕੀ ਪਹਿਲਾਂ ਬਹੁਤ ਜ਼ਿਆਦਾ ਤਾ, ਬਾਕੀ ਹੁਣ ਬਾਈ ਜਾਨਵਰ ਵੀ ਬਹੁਤ ਘਟ ਗਏ ਉਰੇ। ਜੰਗਲੇ ਜੰਗਲ ਪਿਆ ਬਾਈ, ਦੇਖੋ ਦਰਖਤ ਬਹੁਤ ਤਰ੍ਹਾਂ ਦੇ ਆ, ਦੇਖੋ ਤੁਸੀਂ ਸਾਰਾ ਜੰਗਲ ਜੰਗਲ ਪਿਆ। ਦੇਖੋ ਆ ਨਹਿਰ ਆ ਬਾਈ ਇੱਧਰ।